ਜਸਟਿਸ ਜੋਰਾ ਸਿੰਘ ਹੋਰਾਂ ਵੱਲੋਂ ਲਗਾਤਾਰ ਕਹਿ ਸਕਦੇ ਕਿ ਚਰਚਾ ਜਾਰੀ ਸੀ ਕਿ ਫਰੀਦਕੋਟ ਤੋਂ ਟਿਕਟ ਮਿਲੇਗੀ ਆਮ ਆਦਮੀ ਪਾਰਟੀ ਤੋਂ, ਪਰ ਆਜ਼ਾਦ ਉਮੀਦਵਾਰ ਵਜੋਂ ਇਸ ਵਾਰ ਜਿਹੜੇ ਜਸਟਿਸ ਜੋਰਾ ਸਿੰਘ ਹੋਰੀ ਮੈਦਾਨ ਦੇ ਵਿੱਚ ਉਤਰ ਰਹੇ ਨੇ। ਤੇ ਨਾਲ ਹੀ ਚਰਚਾ ਇੱਕ ਇਹ ਵੀ ਸੀ, ਅਫਵਾਹਾਂ ਇਹ ਵੀ ਸੀ ਕਿ ਆਮ ਆਦਮੀ ਪਾਰਟੀ ਤੋਂ ਅਸਤੀਫਾ ਦੇ ਕੇ ਇੱਕ ਅਲੱਗ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ। ਸਾਡੇ ਨਾਲ ਖੁਦ ਜਸਟਿਸ ਜੋਰਾ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜੋਰਾ ਸਿੰਘ ਜੀ, ਚਰਚਾ ਇੱਕ ਸੀਗੀ, ਕਹਿੰਦੇ ਅਸਤੀਫਾ ਦੇ ਦਿੱਤਾ ਆਮ ਆਦਮੀ ਪਾਰਟੀ ਤੋਂ, ਜਲੰਧਰ ਤੋਂ ਚੋਣ ਲੜੀ ਦੋ ਹਜ਼ਾਰ ਉੱਨੀ ਦੀ, ਹੁਣ ਕਹਿੰਦੇ ਫਰੀਦਕੋਟ ਆਪਣੇ ਜੱਦੀ ਹਲਕੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ। ਇਹ ਗੱਲਾਂ 'ਚ ਕਿੰਨੀ ਕੁ ਯਕੀਨ ਹੈ ਪਹਿਲਾਂ ਤਾਂ ਵੀ ਇਹ ਸੱਚ ਵੀ ਨੇ ਜਾਂ ਕੀ ਅਫਵਾਹਾਂ ਹੀ ਨੇ?
ਦੇਖੋ, ਜਿਹੜੀ ਹੈਗੀ ਆ ਚੋਣ ਲੜਨ ਦੀ ਗੱਲ ਆ, ਉੱਨੀ ਦੀ ਇਲੈਕਸ਼ਨ ਲੜੀ ਆ, ਮੈਂ ਜਲੰਧਰ ਤੋਂ ਲੜੀ ਆ as a candidate of Aam Aadmi Party. ਮੈਂ ਅਠਾਰਾਂ ਚ ਪਾਰਟੀ ਜੁਆਇਨ ਕੀਤੀ ਸੀ ਤੇ ਕੇਜਰੀਵਾਲ ਸਾਹਿਬ ਕਹਿੰਦੇ ਵੀ ਤੁਹਾਨੂੰ ਇਲੈਕਸ਼ਨ ਲੜਾਉਣੀ ਜ਼ਰੂਰੀ ਹੈ। ਮੈਂ ਕਿਹਾ ਮੇਰਾ ਇੰਨਾ ਤਜਰਬਾ ਨਹੀਂ ਹੈਗਾ, ਨਾ ਮੈਂ ਪੋਲੀਟੀਸ਼ੀਅਨ ਹੈਗਾ, ਤੇ ਕੋਈ ਚੰਗਾ ਆਦਮੀ ਹੋਰ ਕਢਾ ਦਿਓ ਜਿਹੜਾ ਪਾਰਟੀ ਦਾ। ਕਹਿੰਦਾ ਨਹੀਂ ਨਹੀਂ ਨਹੀਂ, ਤੁਹਾਨੂੰ ਨਹੀਂ ਲੜਨਾ। ਮੈਂ ਕਿਹਾ ਚਲੋ ਠੀਕ ਹੈ, ਜਿੱਥੇ ਨਾ ਕਿ ਪਾਰਟੀ ਨੂੰ ਫਿਰ ਲੱਗਦਾ ਵੀ ਮੇਰੀ ਕੋਈ ਮਤਲਬ ਕੰਟਰੀਬਿਊਸ਼ਨ ਹੋ ਸਕਦੀ ਹੈ ਉੱਥੇ ਮੈਨੂੰ ਟਿਕਟ ਤੋਂ ਮੈਂ ਤਿਆਰ ਹੈਗਾ। ਬਠਿੰਡੇ ਤੋਂ ਸ਼ੁਰੂ ਕਰਤਾ, ਫਿਰ ਫਤਿਹਗੜ੍ਹ ਤੋਂ ਕਰਤਾ, ਫਿਰ ਕਹਿੰਦੇ ਜੀ ਲਓ ਜਲੰਧਰ ਤੋਂ। ਮੈਂ ਕਿਹਾ ਜਿੱਥੋਂ ਐਨੀ ਮੈਨੂੰ ਕੋਈ ਇਤਰਾਜ਼ ਨਹੀਂ ਹੈ। ਮੈਂ ਚਾਹੁੰਦਾ ਵੀ ਜੇ ਪਾਰਟੀ ਨੂੰ ਜਿੱਥੋਂ ਫਾਇਦਾ ਹੁੰਦਾ, ਜੇ ਪਾਰਟੀ ਦੀ ਫੇਵਰ 'ਚ ਕੋਈ ਗੱਲ ਬਣ ਹੈ ਜਾ ਰਹੀ ਹੈ, ਮੈਂ ਉੱਥੋਂ ਤਿਆਰ ਹਾਂ। ਅਲਟੀਮੇਟਲੀ ਮੈਂ ਜਲੰਧਰ ਤੋਂ ਇਲੈਕਸ਼ਨ ਲੜੀ ਤੇ ਹੁਣ ਜਿਹੜੀ ਹੈ ਇਲੈਕਸ਼ਨ ਹੈਗੀ ਮੈਂ ਫਰੀਦਕੋਟ ਤੋਂ, ਕਿਉਂਕਿ ਢੁੱਡੀਕੇ ਪਿੰਡ ਮੇਰਾ ਹੈਗਾ ਫਰੀਦਕੋਟ ਦੇ ਵਿੱਚ ਹੈਗਾ, ਨਿਹਾਲ ਸਿੰਘ ਵਾਲਾ ਕੰਸਟੀਚੁਐਂਸੀ ਨੀਅਰ ਮੋਗਾ, ਉੱਥੇ ਮੈਂ ਅਪ ਟੂ ਮਤਲਬ ਬੀ ਐਸ ਸੀ ਉੱਥੇ ਕੀਤੀ ਹੈ ਤੇ ਉਸ ਇਲਾਕੇ ਦਾ ਹੋਣ ਕਰਕੇ ਤੇ ਫਿਰ ਮੈਂ ਉਸੇ ਇਲਾਕੇ ਤੋਂ ਹੁਣ ਇਲੈਕਸ਼ਨ ਲੜਨੀ ਆ, ਕਿਉਂਕਿ ਮੈਂ ਕੋਟਕਪੂਰਾ ਬਹਿਬਲ ਕਲਾਂ ਜਿਹੜਾ ਕਾਂਡ ਹੋਇਆ, ਬੇਅਦਬੀ ਦਾ ਹੋਇਆ ਹੈਗਾ, ਤੇ ਬੀਇੰਗ ਸਿੱਖ ਮੈਨੂੰ ਬੜਾ ਲੱਗੀ ਫੀਲ ਹੋ ਰਿਹਾ ਸੀ ਵੀ ਇਹ ਬਹੁਤ ਮਾੜੀ ਗੱਲ ਹੋਈ ਹੈ ਔਰ ਮੈਂ ਰਿਪੋਰਟ ਸਬਮਿਟ ਕੀਤੀ ਜੂਨ ਸੋਲਾਂ ਦੇ ਵਿੱਚ, ਲੇਕਿਨ ਉਹ ਰਿਪੋਰਟ ਦੇ ਉੱਤੇ ਕਿਸੇ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ। ਇਸ ਗਵਰਨਮੈਂਟ ਨੂੰ ਵੀ ਮੈਂ ਕਿਹਾ ਤੁਸੀਂ ਐਕਸ਼ਨ ਲਓ, ਕੋਈ ਐਕਸ਼ਨ ਨਹੀਂ ਲਿਆ। ਵਿਜੇ ਕੁਮਾਰ ਵਿਜੇ ਪ੍ਰਤਾਪ ਐਮਐਲਏ ਆਮ ਆਦਮੀ ਪਾਰਟੀ ਹੈ, ਉਹ ਵੀ ਐਸ ਐਸਆਈਟੀ ਦੇ ਮੈਂਬਰ ਹੈ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ ਪਰ ਕੋਈ ਗੱਲ ਨਹੀਂ ਬਣੀ। ਫਿਰ ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ, ਲੋਕਾਂ ਦੇ ਇੰਡੀਪੈਂਡੈਂਟ ਜਾ ਕੇ ਦੱਸਦੇ ਆ ਵੀ ਰਿਪੋਰਟ 'ਚ ਕੀ ਹੈ ਕੀ ਨਹੀਂ, ਕੌਣ ਜ਼ਿੰਮੇਵਾਰ ਆ, ਕਿਹਦਾ ਫਾਲਟ ਹੈਗਾ। ਉਸ ਕਰਕੇ ਫਿਰ ਮੈਂ ਫਰੀਦਕੋਟ ਤੋਂ as independent M L A candidate.
ਕਹਿੰਦੇ ਵੀ ਕੋਈ ਨਾਰਾਜ਼ਗੀ ਦੀ ਵਜ੍ਹਾ ਵਜ੍ਹਾ ਇਹੀ ਰਹੀ ਹੈ, ਕਹਿੰਦੇ ਵੀ ਜੋ ਰਿਪੋਰਟ ਤੁਸੀਂ ਸਬਮਿਟ ਕੀਤੀ ਸੀਗੀ ਉਹ 'ਤੇ ਕੋਈ ਕਾਰਵਾਈ ਨਹੀਂ ਹੋ ਪਈ, ਭਾਵੇਂ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ, ਬਾਅਦ 'ਚੋਂ ਆਮ ਆਦਮੀ ਪਾਰਟੀ ਵੱਲੋਂ ਵੀ ਵਾਅਦਾ ਕੀਤਾ ਗਿਆ, ਇਹੀ ਨਾਰਾਜ਼ਗੀ ਦੱਸੀ ਜਾ ਰਹੀ।
ਦੇਖੋ, ਜਿਹੜੀ ਤੁਸੀਂ ਨਾ ਕਹਿੰਦੇ ਵੀ ਨਾਰਾਜ਼ਗੀ, ਮੈਨੂੰ ਪਾਰਟੀ ਨੇ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ, ਕਿਸੇ ਪਾਰਟੀ ਨਾਲ ਕੋਈ ਨਾਰਾਜ਼ਗੀ ਨਹੀਂ, ਮੈਨੂੰ ਨਾਰਾਜ਼ਗੀ ਇਹੀ ਆ ਵੀ ਕਾਰਵਾਈ ਕਿਉਂ ਨਹੀਂ ਹੋ ਰਹੀ। ਪਬਲਿਕ ਚਾਹੁੰਦੀ ਆ ਵੀ ਇਨਸਾਫ ਮਿਲਣਾ ਚਾਹੀਦਾ। ਬੇਅਦਬੀ ਯਾਨੀ ਸਿੱਖਾਂ ਲਈ ਇੱਕ ਬਹੁਤ ਵੱਡਾ ਨਕੀ ਇਸ਼ੂ ਹੈਗਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਹੋ ਜੇ, ਤੇ ਜੇ ਉਹਦੇ ਬਾਰੇ ਕੋਈ ਇਨਸਾਫ ਨਹੀਂ ਮਿਲ ਰਿਹਾ ਤੇ ਇਹ ਬੜੀ ਮਾੜੀ ਗੱਲ ਹੈ।
ਹੂੰ
ਔਰ ਇਹੀ ਮੇਰਾ ਗ੍ਰੀਵੈਂਸ ਹੈਗਾ ਵੀ ਇਹਦੇ 'ਤੇ ਐਕਸ਼ਨ ਹੋਣਾ ਚਾਹੀਦਾ, ਪਬਲਿਕ ਹੋਣੀ ਚਾਹੀਦੀ ਹੈ, ਪਤਾ ਲੱਗੇ।
ਹੂੰ ਅ, ਇਸ ਵਾਰ ਕਦੇ ਅ, ਕੋਸ਼ਿਸ਼ ਨਹੀਂ ਕੀਤੀ ਹਾਈ ਕਮਾਂਡ ਨਾਲ ਗੱਲਬਾਤ ਕਰਨ ਦੀ ਕਿ ਜਿਸ ਤਰੀਕੇ ਨਾਲ ਕ- ਕਰਮਜੀਤ ਅਨਮੋਲ ਹੋਰਾਂ ਨੂੰ ਫਰੀਦਕੋਟ ਤੇ ਟਿਕਟ ਦਿੱਤੀ ਗਈ ਹੈ, ਪਹਿਲਾਂ ਤੁਸੀਂ ਜਲੰਧਰ ਤੋਂ ਵੀ ਚੋਣ ਲੜੀ ਹੈ, ਕਿ ਫਰੀਦਕੋਟ ਤੋਂ ਤੁਹਾਨੂੰ ਦੁਬਾਰਾ ਤੋਂ ਚੋਣ ਲੜਾਈ ਜਾਵੇ, ਐਜ਼ ਅ ਉਮੀਦਵਾਰ ਤੁਹਾਨੂੰ ਅ, ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਗੱਲਬਾਤ ਹੋਈ?
ਦੇਖੋ, ਮੈਂ ਪਹਿਲਾਂ ਵੀ ਨਹੀਂ ਕਿਹਾ ਸੀਗਾ ਵੀ ਮੈਨੂੰ ਇਲੈਕਸ਼ਨ ਦੀ ਟਿਕਟ ਮੰਗੀ ਮੈਂ, ਠੀਕ ਹੈ।
ਹੂੰ ਹੂੰ
ਉਦੋਂ ਵੀ ਪਾਰਟੀ ਨੇ ਮੈਨੂੰ ਕਿਹਾ ਨਹੀਂ ਜੀ ਤੁਸੀਂ ਇਲੈਕਸ਼ਨ ਲੜਨੀ ਲੜਨੀ ਹੈ। ਕੇਜਰੀਵਾਲ ਸਾਹਿਬ ਨੇ ਕਿਹਾ ਵੀ ਤੂੰ ਇਲੈਕਸ਼ਨ ਲੜਨੀ ਹੈ।
ਹੂੰ
ਮੈਂ ਚਲੋ ਠੀਕ ਹੈ। ਜਦੋਂ ਮੈਂ ਪਾਰਟੀ ਜੁਆਇਨ ਕਰ ਲਈ ਤਾਂ ਨਾ ਕਿ ਡਿਸਪਲਿਨ 'ਚ ਰਹਿਣਾ ਬਹੁਤ ਜ਼ਰੂਰੀ ਹੈਗਾ।
ਹੂੰ
ਉਸ ਤੋਂ ਬਾਅਦ ਮੈਂ ਨਹੀਂ ਕਿਹਾ ਵੀ ਮੈਨੂੰ ਟਿਕਟ ਦਿਓ। ਮੇਰਾ ਕੋਈ ਸੀ ਕੁਐਸਚਨ ਪਾਰਟੀ ਨੂੰ ਵੀ ਜਿਹੜੇ ਆਦਮੀ ਓਨੈਸਟ ਹੈਗੇ ਆ, ਪੜ੍ਹ ਪੜ੍ਹੇ ਲਿਖੇ ਆ, ਜਿਹੜੇ ਮਤਲਬ ਓਨੈਸਟਲੀ ਕੰਮ ਕਰਦੇ ਪਾਰਟੀ ਲਈ, ਉਹਨਾਂ ਨੂੰ ਟਿਕਟ ਦਿਓ।
ਹੂੰ ਹੂੰ ਹੂੰ
ਕੋਈ ਕਿਸੇ ਨੂੰ ਦਿਓ, ਏ ਨੂੰ, ਬੀ ਨੂੰ, ਸੀ ਨੂੰ, ਕਿਸੇ ਨੂੰ ਮਰਜ਼ੀ ਦਿਓ, ਪਰ ਜਿਹੜੇ ਓਨੈਸਟਲੀ ਕੰਮ ਕਰਦੇ ਆ, ਜਿਨ੍ਹਾਂ ਦੇ ਕੋਈ ਕਰੈਕਟਰ ਬਾਰੇ ਕੋਈ ਐਲੀਗੇਸ਼ਨ ਨਹੀਂ, ਕਿਸੇ ਹੋਰ ਕੋਈ ਐਲੀਗੇਸ਼ਨ ਨਹੀਂ, ਉਹਨਾਂ ਨੂੰ ਟਿਕਟ ਦਿਓ ਅਤੇ ਜਿਹੜਾ ਵੀ ਠੀਕ ਲਾਓ।
ਹੂੰ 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 ਇਸ ਵਾਰ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਹੋ, ਆਪਦੇ ਮਨ ਦੇ ਵਿੱਚ ਹੀ ਖਿਆਲ ਆਇਆ ਕਿ ਮੈਂ ਆਪਦੇ ਹਲਕੇ ਵਾਸਤੇ, ਜਿੱਥੇ ਮੈਂ ਜੱਦੀ ਮੇਰਾ ਪਿੰਡ ਆ, ਮੈਂ ਉਸ ਹਲਕੇ ਦੇ ਵਿੱਚੋਂ ਚੋਣ ਲੜਾਂ, ਜਿੱਥੇ ਤੁਸੀਂ ਕਿਹਾ ਵੀ ਬੇਅਦਬੀ ਵੀ ਉਸ ਹਲਕੇ ਦੇ ਵਿੱਚ ਹੋਈ, ਕੋਟਕਪੂਰਾ ਬਹਿਬਲ ਕਲਾਂ ਗੋਲੀਕਾਂਡ ਵੀ ਉਸ ਹਲਕੇ ਦੇ ਵਿੱਚ ਹੋਇਆ, ਇੱਥੇ ਚੋਣ ਲੜਨ ਦਾ ਮਨ ਇਹੀ ਮੁੱਖ ਕਾਰਨ ਸੀਗਾ ਵੀ ਲੜੇ?
ਦੇਖੋ, ਦੋ ਕਾਰਨ ਹੈਗੇ ਆ।
ਹੂੰ
ਇੱਕ ਤਾਂ ਇਹ ਬੇਸਿਕ ਕਾਰਨ ਜਿਹੜਾ ਹੈਗਾ ਵੀ ਜਿਹੜੇ ਕਿ ਰਿਪੋਰਟ ਮੇਰੇ ਕਹਿਣ ਦੇ ਬਾਵਜੂਦ ਵੀ ਨਹੀਂ ਪਬਲਿਕ ਕੀਤੀ।
ਹੂੰ
ਜਥੇਦਾਰ ਕੌਂਕਾ ਸਾਹਿਬ ਦਾ ਮਰਡਰ ਹੋਇਆ, ਤੀਹ ਸਾਲ ਬਾਅਦ ਰਿਪੋਰਟ ਜਿੰਦੀ ਪਬਲਿਕ ਹੋਈ ਆ, ਔਰ ਉਹ ਦੇ ਜਿਹੜੇ ਦੋਸ਼ੀ ਆ ਹੁਣ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ।
ਹੂੰ ਹੂੰ
ਇਹ ਪੰਦਰਾਂ ਜੂਨ ਪੰਦਰਾਂ ਦਾ ਵਾਕਿਆ ਹੈਗਾ, ਹੁਣ ਚੌਵੀ ਆ ਗਈ ਆ, ਠੀਕ ਹੈ, ਸੱਤ ਅੱਠ ਸਾਲ ਹੋ ਗਏ ਆ।
ਹੂੰ ਹੂੰ
ਅਤੇ ਜੋ ਸੱਤ ਅੱਠ ਸਾਲ ਹੋਰ ਲੰਘ ਗਏ ਅਤੇ ਉਦੋਂ ਬਾਅਦ ਕੀ ਰਿਪੋਰਟ ਆਉਂਦੀ ਹੈ, ਉਦੋਂ ਅਫਸਰ ਜਿਹੜੇ ਪਾਰਟ ਦੇ ਆ ਜਾਂ ਲੀਡਰ ਜਿਹੜਾ ਨਾਲ ਪ੍ਰੋਬਲਮ 'ਚ ਜਿਨ੍ਹਾਂ ਨੇ ਕ੍ਰੀਏਟ ਕੀਤੀ ਆ, ਜੋ ਵੀ ਜ਼ਿੰਮੇਵਾਰ ਹੈਗਾ, ਉਹ ਤਾਂ ਪਤਾ ਨਹੀਂ ਕਿੱਥੇ ਜਾਣਗੇ ਕਿੱਥੇ ਨਹੀਂ ਜਾਣਗੇ, ਲੋਕਾਂ ਨੂੰ ਕੋਈ ਇਨਸਾਫ ਨਹੀਂ ਮਿਲਣਾ। ਇਸ ਕਰਕੇ ਜੇ ਗੌਰਮੈਂਟ ਕਮਿਸ਼ਨ ਬਣਾਉਂਦੀ ਆ, ਉਹਦਾ ਕੰਮ ਗੌਰਮੈਂਟ ਦਾ ਹੈਗਾ ਵੀ ਕਮਿਸ਼ਨ ਦੀ ਰਿਪੋਰਟ ਪੜ੍ਹੇ, ਟੇਬਲ ਕਰੇ, ਟੇਬਲ ਕਰਕੇ ਪਬਲਿਕ ਨੂੰ ਪਤਾ ਲੱਗੇ ਵੀ ਇਹਦੇ 'ਚ ਕੀ ਆ।
ਕੀ ਹੈ?
ਜੇ ਉਹ 'ਤੇ ਕੋਈ ਐਕਸ਼ਨ ਹੋਣ ਵਾਲਾ ਤਾਂ ਕਰੇ, ਜੇ ਨਹੀਂ ਹੋਣਾ ਵੱਖਰੀ ਗੱਲ ਆ।
ਹੂੰ
ਜੇ ਕੋਈ ਕਿਸੇ ਰੀਜਨ ਕਰਕੇ ਵੀ ਕੋਈ ਸਿਕਿਉਰਿਟੀ ਪਰਪਸ ਮਤਲਬ ਰੀਜਨ ਹੈ ਕਿ ਲੀਕ ਨਹੀਂ ਕਰਨੀ, ਉਹ ਉਹ 'ਤੇ ਔਡਰ ਕਰ ਦੇਣ, ਕੋਈ ਗੱਲ ਨਹੀਂ।
ਹੂੰ
ਪਰ ਇੱਥੇ ਮੇਰੀ ਰਿਪੋਰਟ ਟੇਬਲ ਹੀ ਨਹੀਂ ਕੀਤੀ, ਕੋਈ ਐਕਸ਼ਨ ਲੈਣ ਦਾ ਬਾਅਦ ਦੀ ਗੱਲ ਹੈ, ਟੇਬਲ ਹੀ ਨਹੀਂ ਕੀਤੀ।
ਹੂੰ ਟੇਬਲ ਹੀ ਨਹੀਂ ਕੀਤੀ। ਅ, ਹੁਣ ਤੁਹਾਡੇ ਸਾਹਮਣੇ ਅ, ਫਰੀਦਕੋਟ ਤੋਂ ਜਿਵੇਂ ਅ, ਕ- ਅ, ਹੰਸਰਾਜ ਹੰਸ ਨੇ, ਮੁਹੰਮਦ ਸਦੀਕ ਉੱਥੇ ਸਿਟਿੰਗ ਐਮਪੀ ਨੇ, ਤੇ ਅ, ਅਨਮ ਕੰਵ ਕੰਵਰਜੀਤ ਅਨਮੋਲ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਉਹ ਵੀ ਚੋਣ ਲੜ ਰਹੇ ਨੇ, ਇੱਕ ਕਹਿੰਦੇ ਕਲਾਕਾਰਾਂ ਵਾਲਾ ਮੈਦਾਨ ਬਣ ਚੁੱਕਿਆ ਉਹ, ਤੇ ਇ- ਇਸ ਵਾਰ ਹੋਊਗਾ ਕਿ ਜਸਟਿਸ ਜੋਰਾ ਜੋਰਾ ਸਿੰਘ ਆਉਣਗੇ ਉੱਥੇ, ਇਹ ਕਹਿੰਦੇ ਇੱਕ ਵੱਖਰੀ ਚੀਜ਼ ਹੋਵੇਗੀ। ਤੁਹਾਡਾ ਇਸ ਵਾਰ?
ਦੇਖੋ, ਮੈਂ ਇਹ ਦੇਖੋ ਕਲਾਕਾਰ ਆ, ਬਹੁਤ ਵਧੀਆ ਗੱਲ ਹੈਗਾ, ਐਂਟਰਟੇਨ ਕਰਦੇ ਪਾਰਟੀ ਨੂੰ।
ਹੂੰ
ਫਰੀਦਕੋਟ ਵਾਲੇ ਤਾਂ ਲੱਕੀ ਆ ਵੀ ਉਹ ਕਲਾਕਾਰਾਂ ਤੋਂ ਮੁਫਤ ਦੇ ਵਿੱਚ ਨੇ ਕਿ ਗਾਣੇ ਸੁਣਨਗੇ, ਚੁਟਕਲੇ ਸੁਣਨਗੇ, ਉਹਨਾਂ ਨੂੰ ਤਾਂ ਬਹੁਤ ਵਧੀਆ ਮੌਜ ਲੱਗ ਗਈ।
ਹੂੰ
ਮੇਰਾ ਤਾਂ ਕੰਮ ਚੁਟਕਲੇ ਸੁਣਾਉਣਾ ਜਾਂ ਕੋਈ ਹੋਰ ਗਾ- ਗਾਣਾ ਹੀ ਗਾਣਾ ਨਹੀਂ। ਮੇਰਾ ਪਰਪਸ ਹੈਗਾ ਰਿਪੋਰਟ ਨੂੰ ਪਬਲਿਕ ਕਰਨਾ ਔਰ ਜੋ ਕਿਸਾਨ ਮਜ਼ਦੂਰ ਨਾਲ ਧੱਕਾ ਹੋ ਰਿਹਾ, ਡਰੱਗਸ ਬਾਰੇ ਆ, ਲੈਂਡ ਸੈਂਡ ਮਾਫੀਆ ਵਾਲੇ ਚੱਲ ਰਿਹਾ ਹੈਗਾ, ਜੇਲ੍ਹਾਂ 'ਚੋਂ ਕੀ ਹੋ ਰਿਹਾ ਹੈਗਾ, ਗੈਂਗਵਾਰਾਂ ਹੋ ਰਹੀਆਂ, ਮੇਰਾ ਮੁੱਦੇ ਉਹੀ ਹੋਣਗੇ।
ਹੂੰ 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 ਹੂੰ
ਜੋ ਪਬਲਿਕ ਦੇ ਬੈਨੀਫਿਟ ਵਾਸਤੇ ਗੱਲ ਹੋ ਗਈ, ਮੈਂ ਓਪਨਲੀ ਗੱਲ ਕਰਾਂਗਾ, ਉਹ ਵੀ ਉਹੀ ਓਪਨਲੀ ਕਰਾਂਗਾ।
ਉਹੀ ਮੁੱਦੇ ਚੱਕੇ ਜਾਣਗੇ। ਹੂੰ ਤੇ ਅ, ਕੀ ਲੱਗਦਾ ਕਿ ਅ, ਇਸ ਵਾਰ ਜੋ ਚੋਣ ਹੋਵੇਗੀ ਉਹਦੇ ਨਾਲ ਮੁਕਾਬਲਾ ਕਿਸ ਪਾਰਟੀ ਦੇ ਨਾਲ ਰਹੇਗਾ ਤੁਹਾਡਾ ਇਸ ਵਾਰ?
ਦੇਖੋ, ਮੈਂ ਤਾਂ ਆਪਣਾ ਲੱਗੀ ਜੋ ਹੈਗਾ ਰਿਪੋਰਟ ਪਬਲਿਕ ਨੂੰ ਦੱਸ ਦੇਣੀ ਵੀ ਇਹ ਹੈਗਾ।
ਹੂੰ
ਹੁਣ ਤੁਸੀਂ ਦੇਖੋ ਵੀ ਚਾਹੁੰਦੇ ਆ ਵੀ ਬੇਅਦਬੀਆਂ ਹੁੰਦੀਆਂ ਰਹਿਣ, ਜੇ ਬੇਅਦਬੀਆਂ ਬਾਰੇ ਕੋਈ ਰਿਪੋਰਟ ਹੈਗੀ ਆ, ਉਹਦੇ 'ਚ ਕੋਈ ਪ੍ਰੋਬਲਮ, ਮਤਲਬ ਕੋਈ ਕਿਸੇ ਦਾ ਫਾਲਟ ਹੈ, ਕੀ ਤੁਸੀਂ ਚਾਹੁੰਦੇ ਵੀ ਉਹਨਾਂ 'ਤੇ ਐਕਸ਼ਨ ਹੋਣਾ ਚ- ਚਾਹੀਦਾ ਹੈਗਾ?
ਹੂੰ ਹੂੰ
ਜੇ ਤਾਂ ਤੁਸੀਂ ਚਾਹੁੰਦੇ ਆ ਵੀ ਕੋਈ ਐਕਸ਼ਨ ਦੀ ਲੋੜ ਨਹੀਂ, ਫਿਰ ਜਿਹਨੂੰ ਮਰਜ਼ੀ ਵੋਟ ਪਾ ਦਿਓ। ਜੇ ਚਾਹੁੰਦੇ ਆ ਵੀ ਤੁਸੀਂ ਜਿਹੜਾ ਦੋਸ਼ੀਆਂ ਦੇ ਖਿਲਾਫ ਇਨਸਾਫ ਮਿਲਣ ਵਾਸਤੇ ਐਕਸ਼ਨ ਹੋਣਾ ਚਾਹੀਦਾ, ਫਿਰ ਗੌਰਮੈਂਟ ਨੂੰ ਕੁਐਸਚਨ ਕਰਨ ਵੀ ਤੁਸੀਂ ਕਿਉਂ ਨਹੀਂ ਐਕਸ਼ਨ ਲੈਂਦੇ, ਕਿਉਂ ਨਹੀਂ ਲੱਗੀ ਉਹ 'ਤੇ ਰਿਪੋਰਟ 'ਤੇ ਐਕਸ਼ਨ ਲੈਂਦੇ।
ਹੂੰ ਠੀਕ, ਸ਼ੁਕਰੀਆ ਜੀ। ਤਾਂ ਲਗਾਤਾਰ ਕਹਿ ਸਕਦੇ ਕਿ ਫਰੀਦਕੋਟ ਦੇ ਵਿੱਚ ਹੁਣ ਜਸਟਿਸ ਜੋਰਾ ਸਿੰਘ ਚੋਣ ਲੜਨਗੇ। ਕਹਿ ਸਕਦੇ ਜਸਟਿਸ ਜੋਰਾ ਸਿੰਘ ਅ, ਕਮਿਸ਼ਨ ਨਾਮ ਤੋਂ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਦੇ ਵਿੱਚ ਮਸ਼ਹੂਰ ਹੋਏ ਤੇ ਜਿਸ ਤੋਂ ਬਾਅਦ ਹੁਣ ਆਪਦੇ ਜੱਦੀ ਹਲਕੇ ਦੇ ਵਿੱਚ ਚੋਣ ਲੜਨ ਜਾ ਰਹੇ ਨੇ। ਆਜ਼ਾਦ ਉਮੀਦਵਾਰ ਵਜੋਂ ਉਤਰਨਗੇ। ਸਿੱਖ ਪੰਥਕ ਮੁੱਦਿਆਂ ਨੂੰ ਵਿਚਾਰ ਚਰਚਾ ਕੀਤੀ ਜਾਵੇਗੀ, ਜਿਸ ਤਰੀਕੇ ਨਾਲ ਕੋਟਕਪੂਰਾ ਬਾਈਬਲ ਕਾਲਾ ਗੋਲੀਕਾਂਡ ਹੋਇਆ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਇਹਨਾਂ ਤਮਾਮ ਮੁੱਦਿਆਂ ਤੇ ਵੀ ਜਿਹੜੇ ਕਿ ਉਠਾਏ ਜਾਣਗੇ। ਕੈਮਰਾ ਪਰਸਨ ਨਿਤਿਨ ਦੇ ਨਾਲ ਮੈਂ Daljit Singh, living India news, Mohali.